ਆਹ ਮੁੰਡਾ ਵਾ ਆਪਣਾ ਜਿਹਨੇ ਟਰੈਕਟਰ ਟਰਾਲੀ Anandpur Sahib ਲੈ ਕੇ ਚੱਲਿਆ ਵਾ। ਟਰੈਕਟਰ ਆ 555 ਅਰਜਨ, ਕਿੰਨਾ ਮਾਡਲ ਆ?
2023 ਮਾਡਲ ਵੀਰ।
23 ਮਾਡਲ ਆ ਆਪਣਾ। ਆਹ ਟਰਾਲਾ ਤਿਆਰ ਕਰਾਇਆ ਮੁੰਡੇ ਨੇ। ਆਹ ਟਰੈਕਟਰ ਵੀ ਮੈਂ ਉੱਤੇ ਆ ਗਿਆ ਟਰਾਲੀ ਤੇ ਜਿੱਥੇ ਤਿਆਰ ਕਰਨ ਡਏ ਆ। ਤੇ ਵੇਖੋ ਆਹ ਜਾਂਗਲੇ ਪਾਉਣ ਡਿਆ ਆ, ਬਸ ਹੁਣ ਤਰਪਾਲ ਰਹਿ ਗਈ ਆ, ਰੱਸੀ ਪਾ ਕੇ ਤਰਪਾਲ ਪਾ ਦੇਣੀ ਆ। ਮਤਲਬ ਮੁੰਡੇ ਡਏ ਆ ਤਰਪਾਲ ਪਾਉਣ। ਹਵਾ ਵਗਣ ਡਈ ਆ, ਨਾ ਰੋਕ ਨਹੀਂ ਆਉਣ ਡਿਆ। ਆ ਫਿਰ ਇਹਦੇ ਉੱਤੇ ਮੁੜ ਕੇ ਆਖਰੀ ਤਰਪਾਲ ਆਪਾਂ ਜਿਹੜੀ ਪਾਉਣ ਲੱਗੇ ਆ ਨੀਲੇ ਰੰਗ ਦੀ। ਥੱਲੇ ਤਰਪਾਲ, ਵਿੱਚ ਸੈਂਟਰ 'ਚ ਲਿਫਾਫਾ ਤੇ ਲਾਸਟ ਤੇ ਆੜੀ ਤਰਪਾਲ। ਇਹਨਾਂ ਪੂਰੀ ਕਵਰ ਕਰ ਦਾਂਗੇ, ਕੁਝ ਉੱਡੂਗਾ ਨਾ ਲਿਫਾਫਾ ਲਫੂਫਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਮੈਂ ਆਸ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੁਹਾਨੂੰ ਮੇਰੀ ਪਿਛਲੀ ਵੀਡੀਓ ਤੋਂ ਪਤਾ ਲੱਗ ਹੀ ਗਿਆ ਹੋਣਾ ਵੀ ਮੈਂ ਆਇਆ ਪੰਜਾਬ ਤੇ ਹੁਣ ਆਪਾਂ ਚੱਲੇ ਆ ਹੋਲਾ ਮਹੱਲਾ ਵੇਖਣ ਤੇ ਉਹਦੀਆਂ ਤਿਆਰੀਆਂ ਚੱਲ ਰਹੀਆਂ ਵਾ, ਆਪਾਂ ਤੁਹਾਨੂੰ ਦਿਖਾਉਨੇ ਆ। ਤੇ ਉਸ ਤੋਂ ਪਹਿਲਾਂ ਤੁਸੀਂ ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਸਭ ਤੋਂ ਪਹਿਲਾਂ ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਚਬੱਚਾ ਸਾਹਿਬ Mandala Sahib ਦੇ। ਇਹ ਗੁਰਦੁਆਰਾ ਸਾਹਿਬ ਇਤਿਹਾਸਿਕ ਆ, ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੀਂ ਪਾਤਸ਼ਾਹੀ ਦੇ ਚਰਨ ਛੋਹ ਪ੍ਰਾਪਤ ਧਰਤੀ ਆ। ਤੇ ਇੱਧਰ ਆਪਣੀਆਂ ਚੱਲ ਰਹੀਆਂ ਵਾ ਹੋਲੇ ਮਹੱਲੇ ਦੀਆਂ ਤਿਆਰੀਆਂ। ਟਰਾਲੀ ਆਪਾਂ ਰੈਡੀ ਕਰ ਰਹੇ ਆ, ਟਰਾਲੀ ਤਿਆਰ ਕਰ ਰਹੇ ਆ। ਇੱਧਰ ਆਪਣਾ ਕਾਛੀ ਤੇ ਚਾਚਾ ਜੀ, ਚਾਚਾ ਜੀ ਆਪਣੇ ਮੇਨ ਆ, ਹਰ ਵਾਰੀ ਇਹੋ ਇਹਨਾਂ ਦਾ ਹੀ ਸਾਰਾ ਪ੍ਰਬੰਧ। ਹੇਠ ਆਪਾਂ ਚੱਲਦੇ ਆ। ਤੇ ਟਰੈਕਟਰ ਆ ਅਰਜਨ 555। ਇੱਧਰ ਆਪਣੇ ਸ਼ੇਰ ਨਾਲ ਹੈਲਪ ਕਰਾਉਣ ਡਏ ਮੁੰਡੇ। ਆਹ ਟਰਾਲਾ ਤਿਆਰ ਕਰਾਇਆ ਮੁੰਡੇ ਨੇ। ਆਹ ਟਰੈਕਟਰ ਜੇ ਤੇ ਇੱਥੇ ਵੇਖ ਕੀ ਲਿਖਿਆ, ਖਿੱਚ ਲੈ ਵੈਰੀਆ। ਇਹ ਪੰਜਾਬ ਵਾਲੇ ਆਪਣੇ ਬਹੁਤ ਕੰਮ ਇਦਾਂ ਦਾ ਕਰਦੇ ਆ। ਟੂਲ ਬਾਕਸ, ਉਹ ਹੈ ਜੱਟ ਦੀ ਫਰਿੱਜ। ਆਹ ਵੇਖੋ ਇੱਧਰ ਸਾਡਾ ਚਾਚਾ ਸੋਨੀ ਨਾਲ ਮੁੰਡਿਆਂ ਨੂੰ ਲੈ ਕੇ ਕੰਮ ਖਿੱਚਣ ਡਿਆ। ਸਵੇਰੇ 10 ਵਜੇ ਤੁਰ ਪੈਣਾ ਤੇ ਤਿਆਰੀ ਜੋਰੋ ਜੋਰ ਚੱਲ ਰਹੀ ਆ। ਤੇ ਮੈਂ ਇੱਥੇ ਚਾਹ ਪਾਣੀ ਦੀ ਸੇਵਾ ਕਰ ਰਿਹਾ ਨਾਲ ਇਹਨਾਂ ਦੇ। ਅਰਜਨ 555 ਗੇਅਰ ਸੈਂਟਰ ਚ ਆ। ਐਂਪ ਮੁੰਡੇ ਨੇ ਲਵਾਇਆ ਦੋ ਬੇਸਾਂ।
ਇਧਰ ਰੱਸੀਆਂ ਦੇਣ ਡਏ ਆ ਜਿਹੜੀ ਉੱਤੇ ਤਰਪਾਲ ਪਾਉਣੀ ਆ। ਲਓ ਵੀ ਮੈਂ ਉੱਤੇ ਆ ਗਿਆ ਟਰਾਲੀ ਤੇ ਜਿੱਥੇ ਤਿਆਰ ਕਰਨ ਡਏ ਆ। ਤੇ ਵੇਖੋ ਆਹ ਜਾਂਗਲੇ ਪਾਉਣ ਡਏ ਆ। ਬਸ ਹੁਣ ਤਰਪਾਲ ਰਹਿ ਗਈ ਆ, ਰੱਸੀ ਪਾ ਕੇ ਤਰਪਾਲ ਪਾ ਦੇਣੀ ਆ। ਇੱਧਰ ਆਪਣਾ ਪਿੰਡ Mandala Sahib. ਲਓ ਆਪਾਂ ਹੁਣ ਚੱਲ ਪਏ ਆ ਤਰਪਾਲਾਂ ਚੱਕਣੀਆਂ। ਇੱਥੇ ਅੰਦਰ ਪਈਆਂ ਆਪਣੇ ਲੰਗਰ ਹਾਲ ਦੇ ਵਿੱਚ। ਰੱਸੀ ਪਾਤੀ ਆ ਸੋ ਚਾਚੇ ਨੇ। ਆਹ ਵਾ ਆਪਣਾ Mandala Sahib ਗੁਰਦੁਆਰਾ ਸਾਹਿਬ ਦਾ ਲੰਗਰ ਹਾਲ। ਤੇ ਆਹ ਸਕੂਲ ਵਾਲੀਆਂ ਬੱਸਾਂ ਇਹ ਇੱਥੇ ਖਿਲਾਰ ਦਿੱਤੇ ਅੰਦਰ ਬਾਹਰ। ਇਧਰ ਤਰਪਾਲਾਂ ਕੱਢਣੀਆਂ। ਮੁੰਡੇ ਸ਼ੈਤਾਨੀਆਂ ਬਹੁਤ ਕਰਦੇ ਇੱਥੇ। ਤਰਪਾਲ ਕੱਢ ਲਈ ਜਾਂਦਾ ਹੁਣ ਜਵਾਨਾਂ ਨੇ। ਆਵੇ ਵੇਖੋ ਵੇਖੋ ਬਾਹਰ ਖੜੋ ਓਏ। ਲਓ ਜੀ ਮਿੱਤਰੋ, ਮੁੰਡੇ ਡਏ ਆ ਤਰਪਾਲ ਪਾਉਣ। ਹਵਾ ਵਗਣ ਡਈ ਆ, ਨਾ ਰੋਕ ਨਹੀਂ ਆਉਣ ਡਿਆ। ਜਾਂਦੇ ਜਾਂਦੇ ਉੱਤੇ ਪੰਪ ਭਰੋ ਥੋੜਾ ਜਿਹਾ ਸੈਂਟਰ ਚੋਂ ਵੀ। ਸੁੱਕਿਆ ਇਧਰਲੇ ਬੰਨੇ ਹੋ, ਅਗਲੇ ਬੰਨੇ ਅੱਗਿਓਂ ਫੜਿਓ। ਆ ਸਾਡਾ ਸੁੱਖਾ ਵੀਰ ਬਹੁਤ ਮਿਹਨਤੀ ਮੁੰਡਾ। ਉਹ ਪਰਾਂ ਪਰਾਂ ਉਧਰ ਚੱਲ, ਇੱਧਰ ਨੂੰ ਕਿੱਦਾਂ ਲੈ ਆਂਦੀ ਤੂੰ?
ਲੰਮੇ ਰੋ ਪਾਉਣੀ ਆ।
ਅੱਛਾ, ਲੰਮੇ ਰੁਕ ਪਾਉਣੀ ਆ।
ਐਦਾਂ ਫੜ ਪਾਉਣੀ ਮਗਰ ਮਾਮਾ।
ਮੁੰਡਿਆਂ ਦੇ ਲੰਮੇ ਰੁਕ ਪਾਉਣੀ ਤਰਪਾਲ। ਚੇਂਜ ਹੋ ਗਿਆ। ਆਹ ਥੋੜੀ ਜਿਹੀ ਆਪਣੀ ਪਾਟੀ ਆ, ਇਹਦੇ ਉੱਤੇ ਉਹ ਨੀਲੀ ਉੱਧਰ ਪਈ, ਉਹ ਪਾ ਦੇਣੀ। ਰੌਲਾ ਬਹੁਤ ਚੱਲ ਰਿਹਾ ਇਸ ਸੇਵਾ ਦਾ। ਬਾਕੀ ਤੁਹਾਨੂੰ ਹੁਣ ਤਰਪਾਲ ਪਾ ਕੇ ਵਿਖਾਉਂਦੇ ਆ ਕਿਵੇਂ ਦਾ ਮਾਹੌਲ ਚੱਲ ਬਣਦਾ। ਲੋ ਜੀ, ਤਰਪਾਲ ਦੇ ਉੱਤੇ ਮੋਮੀ ਲਿਫਾਫਾ, ਕਿਉਂਕਿ ਜਿਹੜਾ ਨੈਟ ਤੇ ਮੀਂਹ ਆਉਣ ਡਿਆ ਵਾ Anandpur Sahib ਦਾ ਵੀਰਵਾਰ ਤੇ ਸ਼ਨੀਵਾਰ ਮੀਂਹ ਆਉਣ ਡਿਆ Anandpur Sahib, ਨੈਟ ਤੇ ਚੈੱਕ ਕੀਤਾ ਸੀ। ਉਹਦਾ ਕਰਕੇ ਅਸੀਂ ਆਖਿਆ ਮੋਮੀ ਲਿਫਾਫਾ ਉੱਤੇ ਪਾ ਲੈਂਦੇ ਆ, ਥੱਲੇ ਜਿਹੜਾ ਪਾਣੀ ਮਾਸਾ ਵੀ ਨਾ ਆਵੇ। ਤੇ ਡਬਲ ਛੱਤ ਬਣਾਈ ਆ, ਮੁੰਡੇ ਮੁੰਡੇ ਉੱਤੇ ਤੇ ਬਾਕੀ ਜਿਹੜੇ ਵੀ ਹੋਣਗੇ ਉਹ ਥੱਲੇ। ਤੁਹਾਨੂੰ ਵਿਖਾ ਦਿੰਦੇ ਆ ਇੱਕ ਵਾਰ। ਪਰ ਪਹਿਲਾਂ ਲਿਫਾਫਾ ਪਾਈ ਲਿਫਾਫੇ ਦੇ ਉੱਤੇ ਮੁੜ ਕੇ ਆਖਰੀ ਤਰਪਾਲ ਆਪਾਂ ਜਿਹੜੀ ਪਾਉਣ ਲੱਗੇ ਆ ਨੀਲੇ ਰੰਗ ਦੀ। ਥੱਲੇ ਤਰਪਾਲ, ਵਿੱਚ ਸੈਂਟਰ 'ਚ ਲਿਫਾਫਾ ਤੇ ਲਾਸਟ ਤੇ ਆੜੀ ਤਰਪਾਲ। ਇਹਨਾਂ ਪੂਰੀ ਕਵਰ ਕਰ ਦਾਂਗੇ, ਕੁਝ ਉੱਡੂਗਾ ਨਾ ਲਿਫਾਫਾ ਲਫੂਫਾ ਤੇ ਆਪਣੀ ਟਰਾਲੀ ਵੀ ਐ ਓਕੇ ਹੋ ਜਾਣੀ ਆ। ਤੇ ਫਿਰ ਪਲ ਕੇ ਟਮਾਰੋ ਆਪਾਂ ਤੁਰ ਪੈਣਾ Anandpur Sahib ਨੂੰ ਹੋਲਾ ਮਹੱਲਾ ਵੇਖਣ। ਲਓ ਜੀ, ਤਿਆਰ ਆ ਮੁੰਡੇ ਸਾਡੇ ਜਵਾਨ, ਟਰਾਲੀ ਹੋਣ ਡਈ ਆਪਣੀ ਰੈਡੀ।
ਲਓ ਵੀ ਆਪਣੀ ਲਗਭਗ ਟਰਾਲੀ ਤਿਆਰ ਹੋ ਚੱਲੀ ਆ, ਥੋੜਾ ਹੀ ਕੰਮ ਰਹਿ ਗਿਆ ਵਾ, ਅੱਧੇ ਘੰਟੇ ਦਾ ਹੋਰ। ਵੇਖ ਲਓ ਕਿਵੇਂ ਚੱਲ ਰਿਹਾ ਵਾ ਮਾਹੌਲ ਚਾਲ। ਸ਼ੇਰ ਆਪਣੇ ਜ਼ੋਰ ਲਾ ਰਹੇ ਆ। ਆਹ ਵੀਰ ਇੱਕ ਵੇਖੋ ਕਿੱਥੇ ਚੜਿਆ। ਲਓ ਵੀ ਮਿੱਤਰੋ, ਆਹ ਮੁੰਡਾ ਵਾ ਆਪਣਾ ਜਿਹਨੇ ਟਰੈਕਟਰ ਟਰਾਲੀ Anandpur Sahib ਲੈ ਕੇ ਚੱਲਿਆ ਵਾ। ਟਰੈਕਟਰ ਆ 555 ਅਰਜਨ, ਕਿੰਨਾ ਮਾਡਲ ਆ?
2023 ਮਾਡਲ ਵੀਰ।
23 ਮਾਡਲ ਆ ਆਪਣਾ, 2023। ਤੇ ਟਰਾਲੀ ਲਗਭਗ ਤਿਆਰ ਹੋ ਹੀ ਚੱਲੀ ਆ, ਤੇ ਜਦੋਂ ਐ ਤਿਆਰ ਹੋ ਗਈ ਫੇਰ ਤੁਹਾਨੂੰ ਇੱਕ ਲਾਸਟ ਸ਼ਾਟ ਵਿਖਾਵਾਂਗੇ ਆਪਾਂ। ਲਓ ਵੀ ਮਿੱਤਰੋ, ਟਰਾਲੀ ਲਗਭਗ ਆਪਣੀ ਰੈਡੀ ਹੋ ਗਈ ਆ, ਤੁਸੀਂ ਵੇਖ ਲਓ। ਤੇ ਆਹ ਵਲੌਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਆਂ, ਤੇ ਕੱਲ ਤੋਂ ਆਪਾਂ ਹੋਲੇ ਮਹੱਲੇ ਦੇ ਵਲੌਗ ਸਟਾਰਟ ਕਰਾਂਗੇ। ਤੇ ਉਹਨਾਂ ਯਾਰ ਤੁਸੀਂ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਤੇ ਕੱਲ ਤੋਂ ਆਪਣੇ ਸਟਾਰਟ ਹੋ ਜਾਣਗੇ ਵਲੌਗ ਹੋਲੇ ਮਹੱਲੇ ਦੇ। ਓਕੇ ਮਿੱਤਰੋ।